ਮੰਦਿਰ ਦੀਆਂ ਕਮੇਟੀਆਂ ਹੀ ਹਿੰਦੂਆਂ ਦੀ ਆਸਥਾਨਾ ਕਰ ਰਹੀਆਂ ਨੇ ਖਿਲਵਾੜ ਤੁਹਾਨੂੰ ਦਿਖਾਵਾਂਗੇ ਕਿਵੇਂ ਪੂਜਾ ਕਰਕੇ ਕੂੜੇ ਵਿੱਚ ਸੁੱਟਦੇ ਨੇ ਪਾਵਨ ਸਰੂਪ ਅਤੇ ਖੇਤਰੀ ਜੀ ਹਾਂ ਜੀ ਖਬਰ ਸਾਹਮਣੇ ਆ ਰਹੀ ਹੈ ਅਮਰੀਜ਼ਰ ਤੋਂ ਤੋਂ ਅੰਦਾਜ਼ਾ ਲਾइए ਕਿ ਬੀਤੇ ਦਿਨ ਨਵਰਾਤਰੀਆਂ ਦੀ ਸਮਾਪਤੀ ਤੋਂ ਬਾਅਦ ਇਹ ਵੱਡੇ ਗਿਣਤੀ ਦੇ ਵਿੱਚ ਲੋਕ ਆਪਣੇ ਘਰਾਂ ਤੇ ਮੰਦਿਰਾਂ ਦੇ ਵਿੱਚ ਬਿਰਾਜਮਾਨ ਸਰੂਪ ਅਤੇ ਖੇਤਰੀ ਦੇ ਕੂੜੇ ਡੰਪੀ ਸੁੱਟ ਦਿੰਦੇ ਨੇ ਹਾਲਾਂਕਿ ਇਹ ਦੇਵੀ-ਦੇਵਤੇ ਦੀਆਂ ਤਸਵੀਰਾਂ ਤੇ ਸਰੂਪ ਲੋਕ ਪੂਜ ਕੇ ਆਪਣੇ ਪਰਮਾਤਮਾ ਨੂੰ ਕੁਝ ਕਰਨ ਦੀ ਕੋਸ਼ਿਸ਼ ਤਾਂ ਕਰਦੇ ਨੇ ਪਰ ਪੂਜਾ ਕਰਨ ਤੋਂ ਵੱਡੇ ਪੱਧਰ ਤੇ ਇਹਨਾਂ ਸਰੂਪਾਂ ਤਸਵੀਰਾਂ ਤੇ ਖੇਤਰੀ ਬੇ ਇਹਦੇ ਨਾਲ ਆਪ ਹੁਣ ਆਵਾਜ਼ ਬੁਲਾਉਂਦਾ ਕਰਦੇ ਹੋਏ ਰਾਸ਼ਟਰੀ ਭਗਵਾਨ ਸਿੰਘਾ ਦੇ ਪ੍ਰਧਾਨ ਸੰਕੇ ਦਵੇਸ਼ਰ ਨੇ ਇਸ ਦਾ ਵਿਰੋਧ ਕੀਤਾ ਅਤੇ ਉਹਨਾਂ ਨੇ ਮੰਦਿਰ ਕਮੇਟੀ ਦੇ ਉੱਪਰ ਵੀ ਨਿਸ਼ਾਨੇ ਸਾਧਦੇ ਨੇ ਜੋ ਮੰਦਿਰਾਂ ਦੇ ਗੋਲਕਾ ਤੇ ਗੱਲੇ ਸੰਘ ਕੇ ਬੈਠੇ ਨੇ ਅਤੇ ਇਹਨਾਂ ਖੇਤਰੀਆਂ ਤੇ ਸਰੂਪਾਂ ਨੂੰ ਕੂੜੇ ਦੇ ਟਰੱਕਾਂ ਵਿੱਚ ਭੇਜ ਦਿੰਦੇ ਨੇ ਉਹਨਾਂ ਨੇ ਕਿਹਾ ਕਿ ਇਹ ਇਨਾਂ ਪਾਵਨ ਰੂਪਾਂ ਨੂੰ ਕੂੜੇ ਦੇ ਵੱਡੇ ਵੱਡੇ ਡੰਪਾਂ ਵਿੱਚ ਭੇਜ ਦਿੰਦੇ ਹਨ ਜੋ ਕਿ ਕਦੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪੰਕਜ ਵੈਸਰ ਦੇ ਵੱਲੋਂ ਇਹਨਾਂ ਲੋਕਾਂ ਨੂੰ ਸਖ਼ਤ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ ਅਤੇ ਕਿਹਾ ਗਿਆ ਹੈ ਕਿ ਆਪਣੇ ਧਰਮ ਦੀ ਬੇਇੱਜ਼ਤੀ ਨਾ ਕੀਤੀ ਜਾਵੇ ਅਤੇ ਇਸ ਦਾ ਮਜ਼ਾਕ ਨਾ ਬਣਾਇਆ ਜਾਵੇ ਕਿਉਂਕਿ ਬੇਇੱਜ਼ਤੀ ਦਾ ਭੁਗਤਾਨ ਕਰਨਾ ਬਹੁਤ ਔਖਾ ਜਾਵੇਗਾ। ਪਹਿਲਾਂ ਹੀ ਦੁਨੀਆ ਦੇ ਵਿੱਚ ਹਰ ਇੱਕ ਤਰਫ਼ ਤੋਂ ਦੁੱਖ ਕਲੇਜ ਵੱਡੇ ਪੱਧਰ ਤੇ ਫੈਰਿਆ ਹੈ ਅਤੇ ਦੂਸਰੇ ਪਾਸੇ ਇਸ ਤਰੀਕੇ ਦੀ ਗਲਤ ਹਰਕਤਾਂ ਕਰਕੇ ਅਸੀਂ ਆਪਣੇ ਲਈ ਵੱਡੀਆਂ ਮੁਸੀਬਤਾਂ ਨੂੰ ਸੱਦੇ ਦੇ ਰਹੇ ਹਾਂ। ਚੰਦਾ ਜੀ ਹਾਂ ਵੀ ਤੁਸੀਂ ਆ ਵੀਡੀਓ ਆ ਵੇਖੋ ਕਿੰਨੀਆਂ ਚੀਜ਼ਾਂ ਲੈ ਕੇ ਆਏ ਜੇ ਇੱਥੇ ਪਿੱਛੇ ਪਤਾ ਵੀ ਛੁੱਟਦੇ ਆ ਹੈਨਾ ਹਾਂ ਦੱਸੋ ਮਾਹ ਮਾਇ ਦੀਆਂ ਇੱਥੇ ਛੁੱਟਦੇ ਆ ਚੰਦਾ ਜੀ ਜੀ ਮਾ ਉਹ ਤੇ ਢਾਟ ਤੇ ਆ ਇੱਥੇ ਕਿਉਂ ਝਟਾਉਣੀ ਆ ਹਾਂ ਹਾਂ ਦੱਸੋ ਸਮਝਾਵੇ ਕਿਹੜਾ ਕਿਹਨੂੰ ਸਮਝਾਵੇ ਕੋਈ ਹਾਂ ਹਾਂ ਦੱਸੋ ਆ ਦੇ ਮੈਂ ਆਹ ਵੇਖੋ ਜੀ ਆ ਸਾਰਾ ਵੇਖੋ ਜੀ ਆ ਚੁੰਨੀਆਂ ਵਿੱਚੋਂ ਟਰਾਲੀ ਕੂੜੇ ਵਾਲੀ ਇਹ ਆ ਬੇਗਲੋਂ ਭਦਰਗਾਲੀ ਬੈਕਸਾਈਡ ਤੇ ਕੋਸ਼ਿਸ਼ੀ ਵੀ ਪਵਿੱਤਰ ਨਵਰਾਤਰੀ ਸ਼ੁਰੂ ਹੋ ਗਿਆ ਮੰਦਰਾਂ ਨੂੰ ਵੇਅਰ ਕੀਤਾ ਗਿਆ ਕਿ ਤੁਸੀਂ ਇਹ ਚੀਜ਼ਾਂ ਨੂੰ ਸੈੱਟ ਕਰੋ ਜਦੋਂ ਕੋਈ ਆਸਥਾ ਦੇ ਨਾਲ ਤੁਹਾਡੇ ਕੋਲ 9 ਦਿਨ ਆਪਣੀ ਖੇਤਰੀ ਮਾਤਾ ਨੂੰ ਮਾਤਾ ਰੰਦੇ ਸਰੂਪ ਨੂੰ ਤੁਹਾਡੇ ਮੰਦਰਾਂ ਤੱਕ ਪਹੁੰਚਾਉਂਦਾ ਹੈ ਉਹਨੂੰ ਸਹੀ ਵਿਵਸਥਾ ਚੁਲੀਆਂ ਚਹਾਰ ਜੋ ਵੀ ਆ ਫੋਟੋਆਂ ਉਹ ਚੀਜ਼ ਨੂੰ ਵਿਵਸਥਾ ਤੁਸੀਂ ਕਰਨੀ ਜੇ ਗੱਲਿਆਂ ਦੇ ਅਧਿਕਾਰ ਤੁਹਾਡਾ ਪੈਸੇ ਦਾ ਅਧਿਕਾਰ ਤੁਹਾਡਾ ਹੈ ਤੇ ਫਿਰ ਇਹਨਾਂ ਚੀਜ਼ਾਂ ਦੇ ਅਧਿਕਾਰ ਵੀ ਤੁਹਾਡਾ ਹੈ ਅਸੀਂ ਸੰਗਠਨ ਅਵੇਰ ਹਾਂ ਤੁਸੀਂ ਸਾਡੇ ਸੰਗਠਨ ਦੀ ਗੱਲਾਂ ਕਰਦੇ ਹੋ ਦੇਖੋ ਮੰਦਰਾਂ ਤੇ ਅੱਗੇ ਕੋਈ ਨਹੀਂ ਬੋਲਦਾ ਉਹਦਾ ਕਾਰਨ ਹੈ ਵੀ ਸਾਡੀ ਆਸਥਾ ਦਾ ਕੇਂਦਰ ਹੈ ਪਰ ਜਿੱਥੇ ਗੱਲ ਗਲਤ ਹੋਏਗੀ ਉੱਥੇ ਅਸੀਂ ਆਵਾਜ਼ ਚੁੱਕਾਂਗੇ ਮੈਂ ਤੁਹਾਨੂੰ ਇੱਕ ਵੀਡੀਓ ਵੀ ਦਿਵਾਵਾਂਗਾ ਜਿਹਦੇ ਵਿੱਚ ਮੈਂ ਦਿਖਾਊਂਗਾ ਮੰਦਰ ਦਾ ਨਾਲ ਹੀ ਲਊਂਗਾ ਪਰ ਮੰਦਰ ਕੂੜੇ ਵਾਲੀ ਟਰਾਲੀ ਨੂੰ ਮਂਗਾ ਕੇ ਉਹਦੇ ਵਿੱਚ ਸਾਡੇ ਸਨਾਤਰੀ ਜਿਹੜੋ ਵੀ ਵਿਧਿ ਵਿਦਾਨ ਵਾਲਾ ਸਮਾਨ ਸਾਰਾ ਲੈ ਕੇ ਕਿੱਥੇ ਲੈ ਕੇ ਜਾ ਰਿਹਾ ਉਹ ਡੰਬਲੇ ਸੁੱਟਣ ਜਾ ਰਿਹਾ ਦੇਖੋ ਇਦਾਂ ਦੇ ਮੰਦਰ ਵੀ ਆ ਜਿਹੜੇ ਇਹ ਚੀਜ਼ਾਂ ਨੂੰ ਗਲੋ ਲਾ ਰਹੇ ਨੇ ਇਹਨੂੰ ਗਲੋ ਲੋਲਾ ਕਹਿੰਦੇ ਆ ਦੇਖੋ ਜਾਗੋ ਸਨਾਤਰੀਓ ਜਾਗੋ ਜੇ ਤੁਸੀਂ 9 ਦਿਨ ਪੂਜਾ ਕਰਦੇ ਹੋ ਸੁੱਖ ਸਮਰiddhi ਮੰਗਦੇ ਹੋ ਤੇ ਇਹ ਵੀ ਜਾ ਕੇ ਚੈੱਕ ਕਰ ਲਓ ਵੀ ਇਹ ਚੀਜ਼ਾਂ ਤੁਹਾਡੀਆਂ ਕਿੱਥੇ ਜਾ ਰਹੀਆਂ ਐ ਇਹ ਕਿੱਥੇ ਜਾ ਰਹੀਆਂ ਮੈਦੋ ਸਾਹ ਕੂੜੇ ਦੇ ਡੰਪ 'ਚ ਜਾ ਰਹੀਆਂ ਹਨ ਨਹਿਰਾਂ ਦੇ ਬਾਹਰ ਸੁੱਟੀਆਂ ਜਾ ਰਹੀਆਂ ਅਸੀਂ ਸਲਾਤਰੀ ਵੀਰਾਂ ਨੇ ਜਿੰਨੇ ਵੀ ਸਾਡੇ ਸਲਾਤਰੀ ਵੀਰ ਆ ਹੀ ਖੜੇ ਆ ਸਾਡੀ ਹਮੇਸ਼ਾ ਡਿਊਟੀ ਹੁੰਦੀ ਆ ਨਹਿਰਾਂ ਦੇ ਜਾਣਾ ਨਹਿਰਾਂ ਦੀ ਚੈਕਿੰਗ ਕਰਨੀ ਜੋ ਵੀ ਸਾਨੂੰ ਵਿਰੀ ਬਰੋਲ ਵਾਲਾ ਸਮਾਨ ਮਿਲਦਾ ਅਸੀਂ ਉਹਨੂੰ ਵਿਸਰਜਨ ਵੀ ਕਰਦੇ ਆ ਉਹਨੂੰ ਜਨਪੇੜ ਵੀ ਕਰਦੇ ਆ ਦੇਖੋ ਸਾਡੀ ਡਿਊਟੀ ਨਹੀਂ ਦੇਖਿਆ ਜਾਂਦਾ ਜਿਹੜਾ ਅੱਖਾਂ ਮੀਟ ਕੇ ਵੇਖ ਸਕਦਾ ਉਹ ਵੇਖੀ ਜਾਏ ਕਿਉਂਕਿ ਮੰਦਰ ਵੀ ਦੇਖ ਰਹੇ ਨੇ ਤੁਸੀਂ ਇਹ ਦੇਖੋ ਵੀ ਜਿਹੜੀ ਸਭ ਤੋਂ ਵੱਡੀ ਸਾਡੀ ਇੱਥੇ ਸੰਸਥਾ ਹੈ ਦੁਰਗਿਆਣਾ ਮੰਦਿਰ ਆ ਮੈਂ ਇਹਨੂੰ ਕਹਾਂਗਾ ਵੀ ਦੁਰਗਿਆਣਾ ਮੰਦਿਰ ਦੀ ਜਿਹੜੀ ਕਮੇਟੀ ਆ ਕਿਉਂ ਨਹੀਂ ਇਹਨੇ ਨੇ 10 ਦਿਨ ਪਹਿਲਾਂ ਮੀਟਿੰਗ ਕਰ ਲੈਂਦੀ ਇਹ ਵਿਵਸਥਾ ਕੀ ਕਰਨੀ ਆ ਦੇਖੋ ਸਮਾਨ ਤਾਂ ਇਕੱਠਾ ਹੋਣਾ ਹੀ ਆ ਉਹਦੀ ਟਰਾਂਸਪੋਰਟ ਵਿਵਸਥਾ ਚਾਹੀਦੀ ਆ ਇਹ ਕੋ ਲੌਜੀਕ ਵਾਲੀ ਗੱਲ ਸਿੱਧੀ ਜੀ ਗੱਲ ਆ ਜੇ ਸਮਾਨ ਇਕੱਠਾ ਹੋਏਗਾ ਟਰਾਂਸਪੋਰਟ ਤੁਸੀਂ ਪੈਸਾ ਚਲੂ ਘਟਿਆ ਤੇ ਬਿਲਕੁਲ ਪੈਸਾ ਮਿਲੇਗਾ ਅਸੀਂ ਨਾਲ ਖੜੇ ਤਨ ਮੰਦਰ ਨਾਲ ਅਸੀਂ ਮੰਦਰਾਂ ਦੇ ਖਿਲਾਫ ਨਹੀਂ ਆ ਉਹਨਾਂ ਦੀ ਵਿਵਸਥਾ ਦੇ ਖਿਲਾਫ ਆ ਤੁਹਾਡੀ ਵਿਵਸਥਾ ਜਿਹੜੀ ਆ ਬਿਲਕੁਲ ਸਹੀ ਨਹੀਂ ਇਹ ਨਹੀਂ 99% ਮੰਦਰਾਂ ਦਾ ਇਹ ਹਵਾਲਾ ਜੀ ਕੋਈ ਵੀ ਮੰਦਰ ਇਹਨਾਂ ਚੀਜ਼ਾਂ ਨੂੰ ਨਹੀਂ ਸਹੀ ਕਰ ਰਿਹਾ ਜੇਕਰ ਤੁਸੀਂ ਨਹੀਂ ਕਰੋਗੇ ਸਾਨੂੰ ਪਰਚਿਆਂ ਵੱਲ ਜਾਣਾ ਪਊਗਾ ਪਰਚੇ ਅਸੀਂ ਦਰਜ ਨਹੀਂ ਕਰਉਣਾ ਚਾਹੁੰਦੇ ਹੁਣ ਸਾਡੀ ਕੱਲ ਮੀਟਿੰਗ ਡੀਸੀ ਮੈਦਨ ਨਾਲ ਆ ਅਸੀਂ ਬੇਨਤੀ ਕਰਾਂਗੇ ਉਹਨਾਂ ਕਿ ਬਿਲਕੁਲ ਜੋ ਅਸੀਂ ਗੁਵਾਰ ਲਗਾਸੇ ਲਾਵਾਂਗੇ ਤੇ ਇਹਨਾਂ ਮੰਦਰਾਂ ਦੀ ਵਿਵਸਥਾ ਸਹੀ ਕਰੋ ਸਾਡਾ ਦਿਲ ਦੁਖਦਾ ਹੈ ਲਾਉ ਦਿਨ ਮਾਤਾ ਨੂੰ ਘਰ ਰੱਖ ਕੇ ਬਾਅਦ ਉਹ ਚੁੰਨੀਆਂ ਫੋਟਵਾਂ ਜਾ ਕੇ ਜਿੱਥੇ ਸਾਨੂੰ ਪਾਈਆਂ ਜਾਂਦੀਆਂ ਨੇ ਹਾਲਾਤ ਬਹੁਤ ਮਾੜੇ ਨੇ ਜਦੋਂ ਬੇਦਬੀ ਕਰੇ ਦੂਜਾ ਧਰਮ ਉਦੋਂ ਆਪਾਂ ਚੜ ਜੰਨੇ ਆ ਪਰ ਅੱਜ ਸਨਾਤਨੀ ਧਰਮ ਨੂੰ ਜਾਗਣ ਦੀ ਜ਼ਰੂਰਤ ਆ ਜ਼ਮੀਨ ਤੋਂ ਕੰਮ ਕਰਨ ਦੀ ਜ਼ਰੂਰਤ ਆ ਆਗੂ ਲੀਡਰ ਦੀ ਘੱਟ ਜ਼ਰੂਰਤ ਆ ਤੇ ਸਨਾਤਨੀਆਂ ਨੂੰ ਜਾਗਣ ਦੀ ਜ਼ਰਾ ਜ਼ਰੂਰਤ ਆ ਆਗੂ ਬਹੁਤ ਨੇ ਉਹ ਧਰਮ ਦੇ ਆਗੂਆਂ ਦੀ ਕਮੀ ਨਹੀਂ ਹੈਗੀ ਬਹੁਤ ਦਰਜਨਾਂ ਦੇ ਮਿਲ ਜਾਣਗੇ ਪਰ ਸਾਨੂੰ ਅੱਜ ਕੰਮ ਕਰਨ ਵਾਲੇ ਬੰਦਿਆਂ ਦੀ ਜ਼ਰੂਰਤ ਹੈ ਸਨਾਤਨੀ ਯੋਧਿਆਂ ਦੀ ਜ਼ਰੂਰਤ ਆ ਆਓ ਅਸੀਂ ਆਪਣੇ ਸਨਾਤਨ ਨੂੰ ਬਿਲਕੁਲ ਸਹੀ ਵਿਵਸਥਾ ਜਿਹੜਾ ਇਹ ਮੰਦਰਾਂ ਲਈ ਇਹ ਜਿੱਥੇ ਰਿਕਵੈਸਟ ਕਰਨੀ ਰਿਕਵੈਸਟ ਕਰੀਏ ਜਿੱਥੇ ਸਾਨੂੰ ਕੁਝ ਕਹਿਣਾ ਪੈਂਦਾ ਕਹੀਏ ਮਤਲਬ ਇਹ ਆ ਵੀ ਸਾਡੀ ਵਿਵਸਥਾ ਸਨਾਤਨ ਦੀ ਸਹੀ ਹੋਵੇ ਧਰਮ ਹਮੇਸ਼ਾ ਜਿੰਦਾ ਰਹੇ ਅੱਜ ਤੁਸੀਂ ਇੱਥੇ ਆ ਕੇ ਕੀ ਕੀ ਦੇਖੀ ਤਾਲਾ ਅਸੀਂ ਜੀ ਜੋ ਹਰ ਸਾਲ ਦੀ ਤਰ੍ਹਾਂ ਅਗਨੀ ਪੇਂਟ ਕੀਤੀਆਂ ਬੜਾ ਦੁੱਖ ਹੋ ਗਏ ਹਰ ਵਾਰੀ ਤੁਸੀਂ ਹੁੰਦੇ ਹੋ ਇਹ ਦੋ ਵਾਰੀ ਅਸੀਂ ਨਹਿਰਾਂ ਨੂੰ ਸਾਫ ਕੀਤਾ ਚੀਜ਼ਾਂ ਕੀਤੀਆਂ ਦੇਖੋ ਇਹ ਨਹੀਂ ਵੀ ਹਿੰਦੂ ਸਮਾਜ ਦੀ ਗੱਲ ਕਰਾ ਇੱਥੇ ਸ੍ਰੀ ਗੁਰੂ ਗੋਬੀ ਸਿੰਘ ਦੀਆਂ ਫੋਟੋਆਂ ਇੱਥੇ ਹੋਰ ਤਰ੍ਹਾਂ ਦੀਆਂ ਫੋਟੋਆਂ ਨਾਨਕ ਦੇਵ ਜੀ ਦੇਖੋ ਕਿੱਦੇ ਚਾਗਣਾ ਤੁਸੀਂ ਫੋਟੋ ਲੈਂਦੇ ਹੋ ਕਿੱਡੇ ਚਾਗਣਾ ਲੈਂਦੇ ਹੋ ਕਦ ਲਈ ਲੈਂਦੇ ਹੋ ਘਰ ਜਾਵਾਂਗੇ ਸਾਡੇ ਬੱਚੇ ਇਹਨਾਂ ਨੂੰ ਦੱਸਾਂਗੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਿਨ੍ਹਾਂ ਨੇ ਚਾਰ ਪੁੱਤਰਾਂ ਦੀਆਂ ਕੁਰਬਾਨੀਆਂ ਦਿੱਤੀਆਂ ਇਹਨਾਂ ਧਰਮ ਦੇ ਆਪਣਾ ਪਰਿਵਾਰ ਵਾਰਿਆ ਇਹ ਗੁੰਨ ਲਾਲ ਦੇਵ ਜੀ ਜਿਨ੍ਹਾਂ ਨੇ 2000 ਰੁਪਏ ਨਾਲ ਲੰਗਰ ਸ਼ੁਰੂ ਕੀਤਾ ਹੈ ਤੇ ਬਾਹਰ ਦੇ ਵਿੱਚ ਉਹ ਫੋਟੋ ਮਾਲਜੀ ਠੀਕ ਨਹੀਂ ਹੁੰਦੀ ਤੇ ਤੁਸੀਂ ਚੋਕ ਕੇ ਨਹਿਰ ਦੇ ਬਾਹਰ ਸੁੱਟ ਦਿੰਦੇ ਹੋ ਦੇਖੋ ਜੀ ਦਾਵਣਾ ਰਹੋ ਘਰ ਚੋਂ ਨੂੰ ਕਰੋ ਬਿਲਕੁਲ ਕਰੋ ਅਗਣੀ ਭੇਂਟ ਕਰੋ ਓਏ ਉਹਨੂੰ ਗਮਲੇ 'ਚ ਪਾ ਦਿਓ ਭਰਾਓ ਮੇਰੇਓ ਜਾਦੇ ਫੋਟੋਆਂ ਵਿਕਲੀਆਂ ਨੇ ਅਸੀਂ ਬੰਦ ਕਰਾ ਨਹੀਂ ਸਕਦੇ ਕਿਉਂਕਿ ਕਾਰੋਬਾਰ ਨੇ ਲੋਕਾਂ ਦੇ ਪਰ ਤੁਸੀਂ ਜਾਗ ਜੋ ਹਰ ਧਰ ਮਾਲਿਓ ਪਰ ਸਨਾਤਨ ਧਰਮ ਦੇ ਵਿੱਚ ਅਸੀਂ ਜਾਦਾ ਚੀਜ਼ਾਂ ਵੇਖੀਆਂ ਕਿਉਂਕਿ ਸਾਡੇ ਦੇ ਵਿੱਚ ਹੀ ਖੇਤਰੀ ਦੀ ਪੂਜਾ ਹੁੰਦੀ ਹੈ ਮਾਤਰਾਜ ਦੇ ਸਰੂਪ ਦੀ ਚੁੰਨੀਆਂ ਦੀ ਚੀਜ਼ਾਂ ਦੀ ਵਿਵਸਥਾ ਜ਼ਿਆਦਾ ਜੇ ਵਿਵਸਥਾ ਜ਼ਿਆਦਾ ਨਹੀਂ ਮੰਦਰ ਵੀ ਵਿਵਸਥਾ ਜਣਾ ਕਰਨ ਕੋਈ ਗੱਲੀਆਂ ਦੀ ਕਮੀ ਹੈ ਰਮਨ ਪੰਡਿਤ ਜੀ ਹਿੰਦੂ ਨੇਤਾ ਅੱਜ ਕੀ ਹਾਲਾਤ ਦੇਖ ਕੇ ਨੇ ਤੁਸੀਂ ਨਹਿਰ ਦੇ ਆ ਕੇ ਕਿੰਨਾ ਕੁ ਮੰਨ ਦੁਖੀ ਹੋਇਆ ਹੈ ਜੀ ਕੋ ਬਹੁਤ ਜ਼ਿਆਦਾ ਮਨ ਦੁਖੀ ਹੋਇਆ ਹੈ ਜੀ ਸਾਡਾ ਸਨਾਤਨੀ ਸਮਾਜ ਅੱਜ ਇਸ ਹਾਲਾਤ ਤੱਕ ਪਹੁੰਚ ਚੁੱਕਿਆ ਹੈ ਕਿ ਅਸੀਂ ਜਿੰਨੇ ਹੀ ਅੱਗੇ ਜਾ ਰਹੇ ਹਾਂ ਉਹ ਤੋਂ ਜ਼ਿਆਦਾ ਪਿੱਛੇ ਆ ਰਹੇ ਹਾਂ ਅਵੇਅਰਨੈਸ ਦੇ ਨਾਮ ਦੀ ਕੋਈ ਚੀਜ਼ ਨਹੀਂ ਹੈਗੀ ਸਭ ਤੋਂ ਵੱਡੀ ਗੱਲ ਕਿ ਅਸੀਂ 9 ਦਿਨ ਦੁਰਗਾ ਮਾਂ ਦੀ ਪੂਜਾ ਕਰਦੇ ਪਏ ਹਾਂ ਔਰ 9ਵੇਂ ਦਿਨ ਤੋਂ ਬਾਅਦ 10ਵੇਂ ਦਿਨ ਅਸੀਂ ਜਿਹੜੀ ਚੀਜ਼ ਦੀ ਪੂਜਾ ਕਰਦੇ ਰਹੇ ਹਾਂ 10ਵੇਂ ਦਿਨ ਅਸੀਂ ਕਿਸੇ ਮੰਦਿਰ ਦੇ ਵਿੱਚ ਅਗਰ ਉਹਨੂੰ ਰੱਖ ਕੇ ਆ ਗਏ ਹਾਂ ਤੇ 11ਵੇਂ ਦਿਨ ਅਸੀਂ ਜਾ ਕੇ ਇਹ ਨਹੀਂ ਦੇਖਦੇ ਪਏ ਕਿ ਉਹ ਜਿਹੜੀ ਜਗ੍ਹਾ ਉੱਥੇ ਆਪਾਂ ਆਪਾਂ ਰੱਖ ਕੇ ਆਏ ਹਾਂ ਕਿਸੇ ਹੋ ਵਣ ਸਮਗਰੀ ਨੂੰ ਜਾਂ ਕਿਸੇ ਫੋਟੋ ਨੂੰ ਜਾਂ ਕਿਸੇ ਦੇਵੀ ਦੇਵਤਾ ਵਲੇ ਸਰੂਪ ਨੂੰ ਉਹ ਕਿੱਥੇ ਜਾ ਰਹੀ ਆ ਇੱਥੇ ਹਾਲਾਤ ਇੱਥੇ ਮੰਜ਼ਰ ਦੇਖ ਕੇ ਮਨ ਨੂੰ ਇੰਨੇ ਕ ਦੁੱਖ ਹੋਇਆ ਕਿ ਅਸੀਂ ਲੋਕ ਬਹੁਤ ਜ਼ਿਆਦਾ ਸ਼ਰਮਿੰਦੇ ਇਹਨਾਂ ਚੀਜ਼ਾਂ ਤੋਂ ਲੈ ਕੇ ਸਨਾਤਨੀਆਂ ਨੂੰ ਕੋਈ ਅਵੇਰ ਹੀ ਨਹੀਂ ਹੈਗੀ ਅੱਜ ਸਾਡੇ ਧਰਮ ਦੇ ਲੋਕ ਮੰਦਿਰਾਂ ਦੇ ਵਿੱਚ ਅਗਰ ਰੱਖ ਕੇ ਆ ਰਹੇ ਤੇ ਮੰਦਿਰ ਕੀ ਕਰ ਰਹੇ ਅੱਗੇ ਮੰਦਿਰ ਸਿਰਫ ਚੜਾਵਾ ਚੜਾਉਣ ਵਾਸਤੇ ਤੇ ਮੰਦਿਰਾਂ ਦੇ ਚੜਾਵਾ ਖਾ ਲੋ બસ ਇਹਨਾਂ ਚੀਜ਼ਾਂ ਵਾਸਤੇ ਰਹਿ ਗਏ ਕੀ ਲੋਕਾਂ ਨੂੰ ਅਵੇਅਰ ਕਰਨਾ ਮੰਦਰਾਂ ਦੀ ਡਿਊਟੀ ਨਹੀਂ ਹੈ ਜਾਂ ਪ੍ਰਸ਼ਾਸਨ ਦੀ ਡਿਊਟੀ ਨਹੀਂ ਹੈ ਸੋ ਇਹ ਪ੍ਰਸ਼ਾਸਨ ਨੂੰ ਵੀ ਪੁੱਛਣਾ ਚਾਣੇ ਆ ਜਿਹੜੇ ਅੱਜ ਮੰਦਰਾਂ ਦੇ ਵਿੱਚ ਜਿੰਨੇ ਵੀ ਪ੍ਰਸ਼ਾਸਨ ਹੈ ਸਾਡੇ ਅੰਮ੍ਰਿਤਸਰ ਦੇ ਵਿੱਚ ਇੰਨੇ ਕੋ ਵੱਡੇ ਮੰਦਰ ਪ੍ਰਾਚੀਨ ਮੰਦਰ ਹੈ ਉੱਥੋਂ ਦੇ ਮੰਦਰਾਂ ਦੀਆਂ ਵੀਡੀਓ ਸਾਡੇ ਕੋਲ ਆਈਆਂ ਹੋਈਆਂ ਜਿੱਥੇ ਕਿ ਇਹਨਾਂ ਚੀਜ਼ਾਂ ਦੇ ਉੱਪਰ ਬਿਲਕੁਲ ਕੇਅਰ ਨਹੀਂ ਕੀਤੀ ਜਾਂਦੀ ਸੋ ਇਹ ਚੀਜ਼ਾਂ ਦਾ ਬਹੁਤ ਜ਼ਿਆਦਾ ਦੁੱਖ ਲੱਗਦਾ ਹੈ ਭਾਜੀ ਬਹੁਤ ਜ਼ਿਆਦਾ ਸਾਥ ਨੂੰ ਮੰਨ ਕਰੋਗੇ ਖਲਾਫ ਕਾਰਵਾਈ ਜੀ ਬਿਲਕੁਲ ਜੀ ਬਿਲਕੁਲ ਅਸੀਂ ਤੇ ਪਿਛਲੇ ਕਈ ਸਾਲਾਂ ਤੋਂ ਭਾਜੀ ਇਹ ਚੀਜ਼ ਕਰ ਰਹੇ ਆ ਕਿ ਜਿਹੜੇ ਸਾਡੇ ਸਮਾਜ ਦੇ ਲੋਕ ਐ ਚਾਹੇ ਉਹ ਮੰਦਰਾਂ ਦੇ ਨਾਲ ਜੁੜੇ ਹੋਏ ਆ ਚਾਹੇ ਆਮ ਨਾਗਰਿਕ ਐ ਅਸੀਂ ਹਰ ਇੱਕ ਬੰਦੇ ਨੂੰ ਇਹ ਕੋਸ਼ਿਸ਼ ਕਰ ਰਹੇ ਆ ਦੱਸਣ ਦੀ ਕਿ ਅਵੇਰ ਹੋਜੋ ਇਹਨਾਂ ਚੀਜ਼ਾਂ ਤੋਂ ਕਿਉਂਕਿ ਦੇਵੀ ਦੇਵਤਾ ਦਾ ਸਰੂਪ ਅਸੀਂ ਵਾਕੇ ਹੀ ਭਾਜੀ ਜਿਹੜੀ ਗੱਲ ਕੀਤੀ ਕਿ ਕਿਸੇ ਹੋਰ ਧਰਮ ਦਾ ਅਗਰ ਕੋਈ ਇਸ ਤਰ੍ਹਾਂ ਦੀ ਬੇਦਬੀ ਹੁੰਦੀ ਐ ਤੇ ਅਸੀਂ ਭੱਜ ਕੇ ਜਾਂਦੇ ਮਗਰ ਅਗਰ ਸਾਡੇ ਹੀ ਸਮਾਜ ਦੇ ਲੋਕ ਇਹ ਹਾਲਾਤਾਂ ਨੂੰ ਜਨਮ ਦਿੰਦੇ ਪਏ ਤਾਂ ਫਿਰ ਅਸੀਂ ਕੀ ਕਰੀਏ ਸੋ ਸਾਡੇ ਸਨਾਤਨ ਸਮਾਜ ਨੂੰ ਜਾਗਣ ਦੀ ਲੋੜ ਹੈ ਔਰ ਖਾਸ ਕਰਕੇ ਜਿਹੜੇ ਮੰਦਰਾਂ ਦੇ ਮੰਦਰਾਂ ਦੇ ਪ੍ਰਸ਼ਾਸਨ ਨੇ ਜਿਹੜੇ ਮੰਦਰਾਂ ਦੇ ਕਮੇਟੀਆਂ ਬਣੀਆਂ ਆ ਅੱਜ ਉਹਨਾਂ ਨੂੰ ਵੀ ਸਿੱਧੀ ਚੇਤਾਵਨੀ ਹੈ ਕਿਉਂਕਿ ਬਹੁਤ ਚਿਰ ਹੋ ਗਿਆ ਆ ਬਹੁਤ ਸਾਲ ਹੋ ਗਏ ਸਾਨੂੰ ਲੜਾਈ ਲੜਦਿਆਂ ਨੂੰ ਔਰ ਉਹਨਾਂ ਨੂੰ ਸਮਝਾਉਂਦਿਆਂ ਨੂੰ ਅਗਰ ਇਹਨਾਂ ਨੇ ਵੀ ਕਿਤੇ ਅੱਗੇ ਵਧ ਕੇ ਕੋਈ ਕੰਮ ਨਾ ਕੀਤਾ ਕੋਈ ਇਸ ਤਰ੍ਹਾਂ ਦਾ ਮਾਪਦੰਡ ਨਾ ਕੀਤੇ ਕਿ ਅਗਰ ਮੰਦਰ ਦੇ ਵਿੱਚ ਕੋਈ ਚੀਜ਼ ਰੱਖ ਕੇ ਗਿਆ ਤੇ ਉਹਨੂੰ ਸਹੀ ਜਗ੍ਹਾ ਤੇ ਨਾ ਪਹੁੰਚਾਇਆ ਤਾਂ ਇਹਨਾਂ ਦੇ ਉੱਪਰ ਕਾਰਵਾਈ ਜ਼ਰੂਰ ਹੋਏਗੀ ਭਾਜੀ